ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਉਸਮਾ ਪਹੁੰਚ ਚੁੱਕੇ ਹਾਂ ਬਾਈ ਰਾਜਵੀਰ ਤੇ ਸੋਨੀ ਉਹਨਾਂ ਕੋਲ। ਦੇਖੋ ਅੱਜ ਵੀ ਇਹਨਾਂ ਕੋਲ ਅੱਠ ਨੌ ਦੇ ਲਗਭਗ ਝੋਟੀ ਮੱਝਾਂ ਸੇਲ ਆ। ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਵਧੀਆ ਸੰਦੀਪ ਜੀ, ਤੁਸੀਂ ਵੇਖ ਗਿਆ ਵੇਖ ਸੰਦੀਪ।
ਠੀਕ ਹੈ ਮਾਲ ਜੀ ਬੇਰਾ
ਬਾਕੀ ਤੁਹਾਨੂੰ ਪਤਾ ਇਦਾਂ ਹੀ ਤੁਰੀਆਂ ਆਉਂਦੀਆਂ ਤੁਰੀਆਂ ਜਾਂਦੀਆਂ।
ਆ? ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਹੋਰ ਸੁਣਾਓ ਸਿਹਤਾਂ?
ਬਸ ਠੀਕ ਹੈ ਜੀ, ਵਧੀਆ ਵਧੀਆ।
ਚਲੋ ਵਧੀਆ ਚਾਹੀਦੇ ਸੰਦੀਪ ਜੀ, ਬਸ ਇਦਾਂ ਹੀ ਆ ਤੁਹਾਡੇ ਸਿਰ ਤੇ ਸਾਰਿਆਂ ਕੰਮ ਚੱਲੀ ਜਾਂਦਾ ਜੀ।
ਨਹੀਂ ਚਲੋ ਪਰਮਾਤਮਾ ਸਰ ਚੱਲਦਾ ਜੀ।
ਬਿਲਕੁਲ ਬਿਲਕੁਲ ਜੀ ਬਿਲਕੁਲ। ਅੱਜ ਸੰਦੀਪ ਜੀ ਆਪਣੇ ਤੋਂ ਛੇ ਮਹੀਆਂ ਤੇ ਦੋ ਗਾਈਆਂ।
ਛੇ ਮਹੀਆਂ ਦੋ ਗਾਈਆਂ ਹੈ ਜੀ, ਕਰੀਏ ਸ਼ੁਰੂ, ਬੋਲੋ।
ਬਿਲਕੁਲ ਬਿਲਕੁਲ ਜੀ, ਬਿਲਕੁਲ ਕਰੀਏ। ਉਹਨਾਂ ਚੋਂ ਇੱਥੋਂ ਹੀ ਆ ਜਾ ਪਹਿਲਾਂ ਗੱਭਣ ਮੈਂ ਨੂੰ।
ਅੱਛਾ
ਇਹ ਅੱਜ ਜਿੰਨਾ ਜਿਹਨੂੰ ਵੀਡੀਓ ਚੜ੍ਹਨੀ ਬੋਲੀ ਚਿਮਚਾ ਵੱਜ ਜਾਣਾ,
ਪੀਣਾ ਡੈਡੀ ਪਾਣੀ?
ਹਾਂਜੀ
ਕੱਢ ਵੀ ਸਕਦੀ ਹੈ ਰਾਤ।
ਬੋਲੀ ਤੇ ਚਿਮਚਾ ਵੱਜ ਜਾਣਾ।
ਠੀਕ ਆ, ਸੂਰੀ ਸਾਰੀ।
ਵੈਸੇ ਉਦਾਂ ਮੇਰੇ ਨਾਲ ਸੂਪਣਾ ਮੈਂ ਨੇ, ਠੀਕ ਹੈ। ਵੈਸੇ ਮੈਂ ਇਹ ਸੰਦੀਪ ਤੀਜੇ ਸੂਏ ਮੈਂ ਆ, ਕੋਈ ਦੂਜੇ ਨਹੀਂ ਕਹਿਣਾ, ਤੀਜੇ ਸੂਏ ਮੈਂ ਆ, ਤੀਜਾ ਸੂਆ ਹੀ।
ਹੂੰ ਅੱਛਾ, ਤੀਜਾ ਸੂਆ ਹਨਾ।
ਤੇ ਮੈਂ ਹੁਣ ਚੱਡੇ ਦੇ ਹਿਸਾਬ ਨਾਲ ਕੋਈ ਲਾ ਲੈ ਵੀ ਪੰਦਰਾਂ ਦੇ ਦੂਗੀ, ਬਾਰਾਂ ਦੇ ਦੂਗੀ, ਇਹ ਹੁਣ ਆਪਣਾ ਕੋਈ ਹਿਸਾਬ ਲਾ ਲੈ ਆਪਦਾ।
ਹਾਂ ਆਲਾ ਸਾਲ ਵਾਲੇ ਇਹ ਕਿਹੜਾ ਟਾਈਮ ਲੱਗਦਾ।
ਸੂਏ ਦਾ ਵੀ ਕੋਈ ਆਪਣਾ ਵੇਲਾ, ਮੈਂ ਵੇਲਾ ਕਿੱਦਾਂ ਦੀ, ਤੇ ਮੈਂ ਵੀ ਚੰਗੀ ਸੰਦੀਪ, ਤੇ ਭਾ ਆਪਾਂ ਬਿਲਕੁਲ ਛੋਟੇ ਛੋਟੇ ਕਰ ਦਨੇ।
ਬਸ ਠੀਕ ਆ, ਚਲੋ
ਵੇਖ ਮੈਂ ਜਿੱਦਾਂ ਮੈਂ ਇਹਨੂੰ ਲੇਵਾ ਵਾ ਇਸ ਹਿਸਾਬ ਨਾਲ ਤੇ ਦੁੱਧ ਆਪਾਂ ਬਾਰਾਂ ਤੇਰਾਂ ਕਿਲੋ ਕਹਿ ਸਕਦੇ, ਪਰ ਗੱਭਣ ਮੈਂ ਦੀ ਸੰਦੀਪ ਜੀ ਕੋਈ ਨਹੀਂ ਗਰੰਟੀ ਕੋਈ ਨਹੀਂ।
ਆ ਜਾਓ ਜੀ, ਆ ਜਾਓ, ਆ ਜਾਓ।
ਆ ਜਾ
ਮਤਲਬ ਮੈਂ ਤਿਆਰ ਹੀ ਲੈ ਜਾਓ ਹਨਾ।
ਤਿਆਰ ਤਿਆਰ ਸੰਦੀਪ, ਤੈਨੂੰ ਦੱਸਿਆ ਵੀ ਸੂਬਣੀ ਮੈਂ ਕਿ ਰਾਤ ਵੀ ਕੱਢ ਸਕਦੀ ਪਰ ਸੂ ਵੀ ਸਕਦੀ ਆ,
ਤਿਆਰ ਤਿਆਰ ਹੈ ਸੰਦੀਪ, ਰਾਤ ਵੀ ਕੱਢ ਸਕਦੀ ਤੇ ਸੂ ਵੀ ਸਕਦੀ ਹੈ।
ਬਿਲਕੁਲ ਬਿਲਕੁਲ
ਤੇ ਪਰ ਮੈਂ ਬਾਕੀ ਬਹੁਤ ਚੰਗੀ ਆ ਸੰਦੀਪ। ਇਹ ਥਾਂ ਖੂਨ ਕਿਦਾਂ ਦਾ ਮੈਨੂੰ ਲੱਗਾ ਐਨ ਕੋਈ ਗੱਲ ਨਹੀਂ, ਤੇ ਪੰਜ ਤੋਂ ਪੰਜ ਐ ਬੋਲੀ ਆ, ਠੀਕ ਆ।
ਹਾਂਜੀ।
ਬਾਕੀ ਸੰਦੀਪ ਮੁੱਲ ਛੋਟਾ ਜਿਹਾ ਹੀ ਕਰੀਏ, ਬਾਅਦ ਐਵੇਂ ਮੰਗ ਕੇ ਕੋਈ ਫਾਇਦਾ ਨਹੀਂ ਆ। ਮੁੱਲ ਪਚਾਸੀ ਤੇ ਅੱਸੀ ਦੀ ਦੇਣੀ ਅੱਜ, ਇਹ ਘੱਟ ਕਰੀਏ
ਨਹੀਂ ਨਹੀਂ, ਜਾਇਜ਼ ਹੀ ਕਰਦੇ, ਦੇਣ ਵਾਲੇ ਵੇਚਣ ਵਾਲੇ ਮੁੱਲ ਕਰਦੇ ਆ।
ਜੈ ਜੀ
ਪਝੱਤਰ ਦੀ,
ਪਝੱਤਰ ਦੀ, ਬਹੱਤਰ ਦੀ,
ਬਹੱਤਰ ਦੀ ਆਣਾ ਕਰ ਦੇਣੀ ਅੱਜ
ਬਹੱਤਰ ਦੀ।
ਚਲੋ ਠੀਕ ਆ, ਜਾਣ ਦੋ, ਠੀਕ ਹੈ, ਬਹੱਤਰ ਹਜ਼ਾਰ
ਵੇਖ ਲਾ ਹੁਣ ਕੁਛ ਨਹੀਂ ਆ, ਠੀਕ ਆ। ਪੰਜ
ਯਾਰ, ਹੋਰ ਛੱਡ ਦਾਂਗੇ,
ਪੂਰੇ ਸੱਤਰ ਦੇ ਜਾਣ ਦੋ ਯਾਰ,
ਇਕਹੱਤਰ ਹਜ਼ਾਰ ਦੀ, ਸੱਤਰ ਦੀ ਹੂੰ ਮੈਂ
ਚੱਲ ਸੱਤਰ ਦੀ ਦੇ ਦਾਂਗੇ।
ਚੱਲ ਜਾਣ ਦੋ, ਚਲੋ।
ਅੱਜ ਦੱਸ ਦੇ ਹੁਣ ਕੋਈ ਆ। ਮੈਂ ਹੁਣ ਸੰਦੀਪ ਸੂਈ ਤੇ
ਹੁਣ ਇਹ ਸੂਈ ਆ ਰਾਤ ਦੀ ਸੰਦੀਪਾ, ਇਹ
ਅੱਛਾ
ਇਹ ਚ ਬੌਲਾ ਕੱਢਿਆ ਇਹਦਾ ਕਿੰਨਾ ਕੱਢਿਆ ਸੋਹਣੀ,
ਚੋਈ ਦੋ ਢਾਈ ਕਿਲੋ ਚੋਈ ਹਲੇ।
ਦੋ ਢਾਈ ਕਿਲੋ, ਲਓ ਜੀ, ਬਸ ਠੀਕ,
ਦੋ ਢਾਈ ਕਿਲੋ ਚੋਲੇ ਮਗਰ ਕੱਟੀ ਜੇ। ਤੇ ਵੇਖ ਮੈਂ ਇਹਨੂੰ ਸੰਦੀਪ ਥਣ ਲੱਗਾ ਤੇ ਚਵਾਈ ਮੈਂ ਨਾ ਜਿਹਨੇ ਜਾ ਸਿੱਖਣੀ ਮੈਂ ਉਹ ਵੀ ਬਹਿ ਕੇ ਚੋਲੇ।
ਨਜ਼ਾਰੇ। ਮੈਂ ਠੀਕ ਆ, ਮੈਂ ਜਿਮ ਦਿਖਾ ਦੇ ਕਰ ਤੇ ਮੈਂ ਵੀ ਚੰਗੀ ਹਨਾ।
ਮੈਂ ਨਾ ਪੂਨੀ ਵੇਖ ਮੈਂ ਮੈਂ ਸੰਦੀਪ ਉਹ ਏਡੀ ਮੈਂ ਸੰਦੀਪ ਤੈਨੂੰ ਪਤਾ ਹੀ ਹੋਣਾ ਆਪਾਂ ਦੁੱਧ ਆ
ਰੱਖ ਲੈ, ਕੱਢ ਘੱਟ ਕਰ ਲੈਂਦੇ।
ਹਾਂਜੀ ਹਾਂ,
ਦੁੱਧ ਆ ਸੰਦੀਪ ਪਾਏ ਦਾ। ਜੇ ਆਪਾਂ ਕਹੀਏ ਨਾ ਵੀ ਇਹਨਾਂ ਨੂੰ ਜਾ ਕੇ ਤੂੜੀ ਦੇ ਬੰਨ ਗਏ ਫੇਰ ਦੁੱਧ ਨਹੀਂ ਦਿੰਦੀਆਂ ਕਰਮ ਵਾਲੀਆਂ।
ਨਹੀਂ ਨਹੀਂ, ਬਿਲਕੁਲ ਬਿਲਕੁਲ ਬਾਜੀ, ਬਿਲਕੁਲ ਬਿਲਕੁਲ।
ਤੇ ਬਾਕੀ ਝੋਟੀ ਚੰਗੀ ਆ, ਬਾਕੀ ਬਰੀਕੀ ਬਰੂਕੀ ਵਾਲੀ ਆ ਸੰਦੀਪ। ਬਾਕੀ ਵੀਰ ਮੇਰੇ ਸਾਰੇ ਆਪ ਸਮਝਦਾਰ ਆ। ਤੇ ਬਾਕੀ ਜੇ ਹਿਸਾਬ ਨਾਲ ਮੈਂ ਇਹਨੂੰ ਥਣ ਭਾਂਡਾ ਲੱਗਾ, ਜੇ ਮੈਂ ਇਹਨੇ ਦੁੱਧ ਬਾਰਾਂ ਤੇਰਾਂ ਕਿਲੋ ਪੰਦਰਾਂ ਨਾ ਚੋਇਆ ਤੇ ਆਪਾਂ ਬਾਰ ਗਰੰਟੀ ਨਹੀਂ ਕੋਈ ਵੀ ਸੰਦੀਪ ਦੇਣੀ।
ਹੂੰ ਬਿਲਕੁਲ ਜੀ,
ਆਪਾਂ ਤੇ ਇਹ ਗੱਲ ਕਹਿੰਦੇ ਵੀ ਸੂਈਆਂ ਮਈਆਂ ਚੋ ਕੇ ਖੜੋ ਆਡੇ ਕਰੋ, ਕਿਉਂ ਮੁੜ ਕੇ ਅਗਲੇ ਕਹਿੰਦੇ ਆ ਯਾਰ ਇਹ ਵਾਧੀਆਂ ਨਹੀਂ ਦੁੱਧੋਂ ਘਟਦੀਆਂ ਨਹੀਂ ਆ।
ਚੋਰ ਕੇ ਲੈ ਬਸ
ਜਦੋਂ ਆਪਾਂ ਜਿਹਨਾਂ ਦੱਸਦੇ ਆ ਆਪਣੇ ਘਰੇ ਤਿੰਨ ਟਾਈਮ ਕੀ ਚਾਰ ਡੰਗ ਚੋ ਯਾਰ, ਠੀਕ ਨਹੀਂ ਸੰਦੀਪ?
ਬਸ ਬਸ ਹਾਂਜੀ,
ਮੁੱਲ ਤੇ ਭਾਵੇਂ ਲੱਖ ਕਰ ਲਈਏ, ਪਰ ਨਹੀਂ ਲੱਖ ਵਾਲਾ ਕੰਮ ਛੱਡ ਕੇ ਸਾਰੇ ਫਾਹ ਵੱਢ ਕੇ ਨੱਬੇ ਹਜ਼ਾਰ ਦੀ ਮੈਂ ਦੇਣੀ ਆ, ਹਜ਼ਾਰ ਛੋੜ ਉਨਾਨਵੇਂ ਦੀ।
ਨੱਬੇ ਹਜ਼ਾਰ ਦੀ।
ਇਹ ਪਚਾਸੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਜੀ।
ਚਲੋ ਠੀਕ ਆ, ਚੱਲਣ ਦੋ, ਆ ਜਾਓ।
ਠੀਕ ਆ, ਆ ਬਿਲਕੁਲ। ਆ ਮੈਂ ਸੰਦੀਪ ਕੋਈ ਤੀਜੇ ਸੂਏ ਹੀ ਸੂਈ ਆ, ਮਗਰ ਇਹਦੇ ਕਟਾ, ਦੁੱਧ ਹੋਊਗਾ ਕੋਈ ਠੰਡਾ
ਹਾਂਜੀ। ਅੱਛਾ,
ਅੱਠ ਕਿਲੋ ਐ ਗਰੰਟੀ ਵਾਲਾ ਹੋਊਗਾ,
ਗਰੰਟੀ ਵਾਲਾ
ਅੱਠ ਕਿਲੋ ਹੈ।
ਅੱਠ ਕਿਲੋ।
ਅੱਠ ਕਿਲੋ, ਅੱਠ ਕਿਲੋ,
ਐਵੇਂ ਸੰਦੀਪ ਆ ਦਸ ਕਿਲੋ ਦੱਸ ਦਈਏ ਮੁੜ ਕੇ।
ਲਓ ਇਹ
ਦਸ ਕਿਲੋ ਦਸ ਦੇ ਮੁੜ ਕੇ ਅੱਠ ਨਿਕਲੇ, ਮੁੜ ਕੇ ਨਾ ਸੰਦੀਪ ਚੰਗੇ ਜਿਹੇ ਨਹੀਂ
ਹਾਂ
ਇਹ ਇਹ ਵੀ ਖੋਲੋ।
ਲੱਗੀਦਾ, ਚੰਗੇ ਜਿਹੇ ਨਹੀਂ ਲੱਗੀਦਾ।
ਬੱਚਾ ਮਗਰ ਕੀ ਆ ਗਿਆ ਜੀ?
ਬੱਚਾ ਇਹਦੇ ਕਟਾ, ਬੱਚੇ
ਕੱਟਾ ਜੀ।
ਕੱਟਾ ਮਾ।
ਵਿਖਾ ਦੇਣੇ। ਹਾਂ, ਬੱਚਾ ਹੋਊਗਾ ਮੇਰੇ ਸਾਹ ਦਸ ਪੰਦਰਾਂ ਦਿਨ ਹੋਣਾ ਆ।
ਠੀਕ ਹੈ।
ਬਾਕੀ ਬੱਚੇ ਆਪਣੇ ਤੋਂ ਮੈਂ ਥਾਣ ਵੇ ਕਿੱਦਾਂ ਨਾ ਬਣਾਉਂਦੇ ਸੰਦੀਪ, ਇਹ ਬੱਚਾ ਨਾ ਲਾਇਆ ਵਾ ਹੁਣ ਮੈਂ ਇਹਨੂੰ।
ਅੱਛਾ ਠੀਕ ਹੈ, ਆ ਜਾਓ ਜੀ, ਆ ਜਾਓ, ਆ ਜਾਓ।
ਹਾਂ, ਬੱਚਾ ਮੈਂ ਪਸਮਾ ਕੇ ਤਾਂ ਛੱਡੀ ਆ,
ਲੈ ਜਾ
ਬਸ ਠੀਕ ਹੈ।
ਮੈਂ ਥੋੜੀ ਪਸਮਾ ਕੇ ਛੱਡੀ ਆ ਅੱਗੇ
ਚਵਾਈ ਵਧੀਆ ਜੀ ਅੱਜ।
ਚਵਾਈ ਓਕੇ ਆ ਜੀ।
ਮੈਂ ਨਾ ਤਾਂ ਹੀ ਤਾਂ ਹੀ ਬੱਚਾ ਲਾ ਕੇ ਛੱਡੀ ਆ ਮੈਂ ਇਹ ਅਗਲੇ ਨੂੰ ਪਾ ਲਾ ਜੇ ਥਣ ਭਾਂਡੇ ਵੇ ਕਿੱਦਾਂ ਨਹੀਂ। ਮੈਂ ਤਾਂ ਪੋਲੀ ਰੂੰ ਵਰਗੀ ਸੰਦੀਪ।
ਲਿਆਓ।
ਇਹਦਾ ਵੀ ਸੰਦੀਪ ਕੋਈ ਮੁੱਲ ਸੱਤਰ ਪਝੱਤਰ ਨਹੀਂ ਕਰਨਾ, ਪੈਂਹਠ ਦੇ ਬਾਹਰ ਤੇ ਸੱਠ ਦੀ ਹਾਂ ਨਾ,
ਹਜ਼ਾਰ ਹੋਰ ਛੱਡ ਦਾਂਗੇ।
ਨਾੜ ਯਾਰ, ਚਲੋ ਚਲੋ ਠੀਕ ਹੈ, ਆ ਜਾਓ।
ਹਜ਼ਾਰ ਹੋਰ ਛੱਡ ਉਨਾਹਠ ਹਜ਼ਾਰ ਦੀ ਮੈਂ ਦੇਣੀ ਆ। ਆ ਝੋਟੀ ਸੰਦੀਪ ਪਹਿਲਾ ਸੂਆ ਜੀ, ਠੀਕ ਆ।
ਅੱਛਾ ਸੂਈ।
ਹਾਂ, ਇਹ ਮਗਰ ਇਹਦੇ ਕੱਟਾ ਹੀ, ਦੁੱਧ ਕੋਈ ਹੋਊਗਾ ਠੰਡਾ ਜਿਹੜਾ
ਹਾਂ,
ਗਿਆਰਾਂ ਕਿਲੋ
ਗਿਆਰਾਂ ਕਿਲੋ, ਦਸ ਦੀ ਆਨਲਾਈਨ ਗਰੰਟੀ।
ਗਿਆਰਾਂ ਕਿਲੋ। ਇਹ ਵੀ ਖੋਲੋ।
ਠੀਕ ਆ।
ਬਿਲਕੁਲ।
ਹਾਂ, ਤੇ ਵੇਖ ਝੋਟੀ ਵੇਖ ਕਿੱਦਾਂ ਦੀ, ਸ਼ਾਹੀ ਵੇਖ ਸੰਦੀਪ ਕਿੱਦਾਂ ਦੀ,
ਲਓ ਜੀ। ਨਹੀਂ ਠੀਕ ਹੈ। ਹਾਂ,
ਤੇ ਵੱਡੀ ਵੱਡੀ ਪੂਰੀ
ਕੱਟਾ ਹੀ ਮਗਰ।
ਕੱਟਾ ਕੱਟਾ। ਮੈਂ ਨਾ ਕੱਟੇ ਦੇ ਵੀ ਇੱਕ ਵਾਲ ਨਹੀਂ ਪੁੱਛ ਚਿੱਟਾ ਤੇ ਨਾ ਇਹਦੇ ਚਟਾਈ, ਐ ਕਾਲੀ ਬੰਬ ਵਰਗੀ ਵੇ।
ਬਸ ਠੀਕ ਹੈ, ਆ ਜਾਓ।
ਚੱਲ
ਵਜਣਾ
ਲਿਆਓ। ਹਾਂਜੀ, ਬੋਲੋ।
ਸੰਦੀਪ, ਮੁੱਲ ਤੇ ਭਾਵੇਂ ਇੱਕ ਪੰਜ ਕਰਾ ਲਾ, ਪਰ ਇੱਕ ਪੰਜ ਪੁੰਜ ਸਾਰੇ ਫਾਇ ਵੱਢ ਕੇ ਨੱਬੇ ਦੀ ਹਜ਼ਾਰ ਦੀ ਝੋਟੀ ਦੇਣੀ ਹੈ,
ਪਚਾਸੀ ਦੀ ਦੇ ਦਈਏ, ਦੋ ਹਜ਼ਾਰ ਹੋਰ
ਪਚਾਸੀ ਹਜ਼ਾਰ।
ਅੱਸੀ ਹਜ਼ਾਰ ਦੀ ਪੂਰੀ
ਛੋੜ,
ਚਲੋ
ਹਾਂ ਨਾ।
ਅੱਸੀ ਦੀ ਦੇ ਦਾਂਗੇ। ਚੱਲ
ਚੱਲ ਚੱਲਣ ਦੋ।
ਠੀਕ ਆ, ਅੱਸੀ ਹਜ਼ਾਰ ਦੀ ਹਾਂ ਨਾ ਝੋਟੀ ਦੇਣੀ ਆ।
ਬਸ ਠੀਕ ਆ, ਬਸ ਠੀਕ। ਇਹ ਗੱਭਣਾ।
ਇਹ ਸੂਈ ਆ।
ਇਹ ਆ ਸੂਈ ਸੰਦੀਪਾ, ਇਹਦੀ ਬੰਦੇ ਨੇ ਨਾ ਉਦੋਂ ਸਾਈ ਪਾਈ, ਆਪਾਂ ਗਲਤ ਗੱਲ ਨਹੀਂ ਕਰਨੀ, ਮੈਂ ਆਪਾਂ ਵੇਚੀ ਸੀ ਝੋਟੀ,
ਹਾਂਜੀ।
ਹਾਂ
ਹਾਂ
ਇਹਦੀ ਪਾਈ ਕਿਨੇ ਸਾਈ,
ਹਾਂ
ਹਾਂ।
ਉਹ ਬਾਅਦ ਚ ਬੰਦਾ ਨਹੀਂ ਆਇਆ।
ਅੱਛਾ ਠੀਕ ਆ, ਇਹ ਵੀ ਖੋਲੋ।
ਹਾਂ, ਠੀਕ ਆ। ਹਾਂ, ਹੁਣ ਮੈਂ ਦੁੱਧ ਹੋਊਗਾ ਇਹਦੇ ਕੋਲ
ਦੁੱਧ ਕਿੰਨਾ?
ਦੁੱਧ ਐ ਟਾਈਮ ਤੇ ਹੋਊਗਾ ਅੱਠ, ਸੱਤ ਦੀ ਗਰੰਟੀ ਦਵਾਂਗੇ।
ਸੱਤ ਦੇ।
ਤੇ ਮਗਰ ਇਹਦੇ ਕੱਟੀ ਪਹਿਲਣ ਕੱਟੀ ਹੋਏ,
ਅੱਛਾ ਬਸ ਠੀਕ, ਇਹ ਵੀ ਤੋਰੋ।
ਡਰਦੀ ਮੜਾ ਕੈਮਰੇ।
ਲਓ ਜੀ, ਵੇਖੋ ਧਿਆਨ ਨਾਲ।
ਆ ਕੋਈ ਨਹੀਂ ਕੋਈ ਨਹੀਂ।
ਹਾਂ, ਚੁਆਈ ਚੁਆਈ ਵਧੀਆ।
ਚਵਾਈ ਓਕੇ ਆ ਜੀ।
ਥਣ ਭਾਂਡੇ ਦੀ ਐ ਓਕੇ, ਕੋਈ ਗੱਲ ਹੀ ਨਹੀਂ। ਮੈਂ ਨਾ ਚਵਾਈ ਦੀ ਗੇ
ਇਹ ਪਹਾੜਾ ਲੈਂਦੀ ਨਾਲ, ਬੱਚਾ ਨਾਲ ਹੀ ਛੱਡ ਦੇਈਦਾ, ਨਾਲ ਹੀ ਪਹਾੜਾ ਪਾ ਦਈਦਾ ਵਾ।
ਪਹਾੜਾ ਲੈਂਦੀ ਆ, ਨਾਲ ਹੀ ਪਹਾੜਾ ਪਾ ਦਿਆ ਨਾਲ ਹੀ, ਤੇ ਕੋਈ ਲੱਤ ਛੱਡ ਕੋਈ ਨਹੀਂ, ਬੱਚੇ ਦੇ ਪਸਮੂਗੀ ਨਾ ਬੱਚੇ ਦੇ ਪਸਮੇ ਝੋਟੀ ਸੰਦੀਪ ਆਪਣੀ ਜ਼ਿੰਮੇਵਾਰੀ ਤੇ।
ਪਸ਼ੂ ਬੱਚੇ ਦੇ ਲੱਤ ਛੱਡ ਕੋਈ ਨਹੀਂ।
ਹਾਂਜੀ,
ਪਸਮਾ ਕੇ ਵੀਡੀਓ ਕਾਲ ਤੇ ਦਵਾਂਗੇ ਕਿ
ਬਸ ਬਸ ਦੇਵਾਂਗੇ ਆਪਣੀ ਘਰੇ ਆ ਕੇ ਸੰਦੀਪ ਪਾਸ ਕਰਨੀ ਯਾਰ।
ਬੋਲੋ। ਚਲੋ ਠੀਕ,
ਬਸ ਬਸ ਸੰਦੀਪ ਮੁੱਲ ਇਹਦਾ ਵੀ ਛੋੜਾ ਜਿਹਾ ਹੀ ਆ, ਸਤਾਹਠ ਪੈਂਹਠ ਬਾਹਠ ਦੀ ਦੇਣੀ ਆ,
ਬਾਹਰ ਦੀ ਦੇ ਦਈਏ।
ਚਲੋ ਜਾਣ ਦੋ।
ਸਤਾਹਠ ਦੀ ਦੇ ਦਈਏ ਅੱਜ। ਆ ਹੀ ਨੀਲੀ ਰਾਵੀ ਸੂਈ ਸੂਈ ਆ,
ਸੂਈ ਆ। ਹਾਂ,
ਦਸ ਕਿਲੋ ਸੰਦੀਪਾ ਦੁੱਧ ਹੋਊਗਾ, ਨੌ ਦੀ ਗਰੰਟੀ ਆਨਲਾਈਨ।
ਉਹ ਦੁੱਧ ਹੋਊਗਾ ਟੇਢੇ ਕੱਟ ਵਾਲੀ, ਟੇਢੇ ਕੱਟ ਵਾਲਾ ਮਗਰ ਬੱਚਾ ਹੀ ਇਹਦੇ ਕੱਟਾ।
ਕੱਟਾ।
ਮਾੜੀ ਜੀ ਇੱਕ ਨਾ ਸਾਈਡ ਰਾਤ ਦੀ ਧਣ ਥਾਂ ਦਾ ਫਰਕ ਨਹੀਂ ਹੋਊਗਾ ਮਾਸਾ ਵੀ, ਧਾਰ ਦਾ ਇੱਕ ਦਾ ਵੀ ਨਹੀਂ ਫਰਕ ਹੋਊਗਾ, ਇੱਕ ਧਾਰ ਦਾ ਵੀ ਸੰਦੀਪ ਫਰਕ ਨਹੀਂ ਹੋਊਗਾ।
ਲਓ ਜੀ, ਆਓ ਦਰਸ਼ਨ ਨਹੀਂ ਕਰਦਾ ਲੈ। ਬਸ ਠੀਕ ਆ।
ਕੋਈ ਚਵਾਈ ਕਰਕੇ ਆਪਣੀ ਪਾਸ ਕਰੇ ਵੀ ਮੇਰਾ ਚੰਗਾ।
ਤੇ ਵੇ ਮੈਂ ਕਿੱਦਾਂ ਦੀ ਸਾਰਾ ਪਿਓਰ ਨੀਲੀ ਰਾਵੀ ਹੁੰਦੀ ਮੈਂ ਮੈਂ ਸਾਰੇ ਗੋਟ ਝੋਟੇ ਚਿੱਟੇ ਵੇਲਾ ਟੇਢਾ ਕਰ।
ਹਾਂ,
ਬਾਕੀ ਵੀਰ ਮੇਰੇ ਆਪਣੇ ਅੰਦਾਜ਼ਾ ਲੈਣ ਵੀ ਨੀਲੀ ਚ ਆਉਂਦੀ ਕਿ ਕ੍ਰੋਸ ਆ, ਠੀਕ ਨੀ?
ਬਸ ਬਸ, ਤਾਂ ਨੀਲੀ ਦਾ ਆ ਗਿਆ।
ਨੀਲੀ ਦਾ ਬੱਚਾ ਜੀ, ਇਹੋ ਨਿਸ਼ਾਨੀਆਂ ਉਹਦੇ ਆ, ਟੇਢਾ ਕੱਟ ਸਾਰਾ ਕੁਝ।
ਨੀਲੀ ਦਾ ਉਹ ਬੱਚਾ ਟੇਢੇ ਕੱਟ ਵਾਲਾ, ਇਹੋ ਹੀ ਨਿਸ਼ਾਨੀ ਆਉਂਦੇ ਆ।
ਹਾਂਜੀ, ਬੋਲੋ।
ਸੰਦੀਪ, ਮੁੱਲ ਦੇ ਦਾ ਭਾਵੇਂ ਸਤੱਤਰ ਕਰਾ ਲਾ, ਪਝੱਤਰ ਦੀ ਦੇ ਦਈਏ ਕਿ ਜ਼ਿਆਦਾ ਵਾ?
ਹਾਂਜੀ,
ਸੱਤਰ ਦੀ ਦੇ ਦਈਏ।
ਪੂਰੇ ਸੱਤਰ ਦੀ, ਇੱਕ ਹਜ਼ਾਰ ਹੀ।
ਦੋ ਹਜ਼ਾਰ ਹੀ ਘੱਟ, ਦੋ ਹੀ ਛੱਡ,
ਦੋ ਹੀ ਪੰਜ ਸੌ ਹੋਰ,
ਹੋਰ
ਸਾਢੇ ਸੱਤਰ ਦੀ, ਸਾਢੇ ਦੀ,
ਸਾਢੇ ਸਤਾਹਠ ਦੀ, ਸਾਢੇ ਸਤਾਹਠ ਦੀ।
ਸਾੜੀ ਸਾੜੀ ਜਾਣ ਦੋ।
ਸਾਢੇ ਸੱਤ ਦੀ। ਆ ਆ ਗਈ ਗਾਂ,
ਲਓ, ਬਸ ਠੀਕ ਹੈ।
ਗਾਂ ਸੰਦੀਪ, ਇਹਦੇ ਥੱਲੇ ਦੁੱਧ ਹੋਊਗਾ ਕੋਈ ਮੇਰੇ ਹਿਸਾਬ ਨਾਲ ਗਰੰਟਡ।
ਸੱਤ ਕਿਲੋ ਐ ਗਰੰਟਡ ਦੁੱਧ ਅੱਠ ਵੀ ਹੋਊਗਾ, ਸੱਤ ਦੀ ਗਰੰਟੀ ਦਵਾਂਗੇ।
ਸੱਤ ਕਿਲੋ,
ਅਗਲੇ ਆਂਦੇ ਟੀਕਾ ਲੱਗਾ, ਪਰ ਆਪਾਂ ਨੂੰ ਨਹੀਂ ਪਤਾ ਲੱਗਾ ਕਿ ਨਹੀਂ ਲੱਗਾ, ਤੇ ਨਾ ਇਹ ਪਤਾ ਵੀ ਕਰੋ।
ਹੈ ਠੰਡੀ ਸੀਲ, ਭਾਵੇਂ ਵੰਗਾ ਪਾ ਲਓ ਭਾਵੇਂ ਨਾ ਪਾ ਲੇ ਕੋਈ।
ਠੰਡੀ ਐ ਠੀਕ ਹੈ ਸੰਦੀਪ?
ਬਸ ਠੀਕ ਆ।
ਨਹੀਂ ਵੇਖ ਗਾਂ ਕਿੱਡੀ ਠੰਡੀ ਆ,
ਖਾਲੀ ਸਮਝੀ ਹਨਾ?
ਖਾਲੀ ਕਰਕੇ ਦੇਣੀ ਆਪਾਂ, ਗਾੜੀ ਨਿਗਾਹ ਆਵੇ ਅਗਲੇ ਦੇ ਮੁਕੱਦਰ।
ਖਾਲੀ ਖਾਲੀ ਕਰਕੇ ਦੇਣੀ ਆ। ਨਿਕਲੇ ਦੇ ਅਗਲੇ ਦੇ ਕਰਮ, ਆਪਾਂ ਐਵੇਂ ਸਪਲਾਈ ਮਾਰੀ ਵੀ ਨਹੀਂ ਇਹ ਗੱਭਣ ਆ ਹਨਾ, ਉਹ ਫਿਰ ਸੰਦੀਪ ਚੰਗੇ ਨਹੀਂ ਲੱਗੀਦਾ। ਮੁੱਲ ਵੀ ਛੋਟਾ ਜਿਹਾ ਸੰਦੀਪ ਕਰ ਦੇਣਾ।
ਬੋਲੋ।
ਮੁੱਲ ਸੰਦੀਪ ਇਹਦਾ ਬਾਈ ਵੀਹ ਦੀ ਦੇ ਦਈਏ?
ਅਠਾਰਾਂ ਦੀ ਦੇ ਦਈਏ,
ਅਠਾਰਾਂ ਦੇ, ਸਤਾਰਾਂ ਦੇ,
ਨਹੀਂ ਯਾਰ, ਹੋਰ ਕਰ ਦਈਏ ਛੋੜ,
ਸੋਲਾਂ ਦੀ ਦੇ ਦਾਂਗੇ,
ਪੰਦਰਾਂ ਦੇ, ਪੰਦਰਾਂ ਦੇ
ਸੋਲਾਂ ਦੀ ਦੇ ਦਾਂਗੇ ਯਾਰ, ਦੇ ਦਾਂਗੇ ਜਾਂ
ਚੱਲ ਦੇ ਦਾਂਗੇ
ਜਾਨ।
ਪੰਦਰਾਂ ਹਜ਼ਾਰ ਦੀ ਸੰਦੀਪ।
ਚਲੋ
ਪੰਦਰਾਂ ਦੀ ਦੇ ਦਾਂਗੇ।
ਇਹ ਚੋਂ ਛੋੜ ਹੀ ਹੋਣੀ ਹੁਣ।
ਚਲੋ ਠੀਕ। ਇਹ
ਆਹ ਵਛੀ ਉਹਦਾ, ਇਹਦਾ ਬੱਚਾ ਉਹ ਹੀ ਉਧਰ ਬੱਜਾ ਵਛਾ।
ਅੱਛਾ,
ਦੁੱਧ ਇਹਦੇ ਕੋਲ ਹੋਊਗਾ ਕੋਈ ਮੇਰੇ ਹਿਸਾਬ ਨਾਲ ਅੱਠ ਸੱਤ ਦੀ ਗਰੰਟੀ,
ਅੱਠ ਕਿਲੋ ਹੋਊਗਾ, ਸੱਤ ਦੀ ਇਹਦੀ ਵੀ ਗਰੰਟੀ।
ਅੱਠ ਕਿਲੋ ਆ,
ਹਾਂ,
ਅੱਠ ਕਿਲੋ, ਅੱਠ ਕਿਲੋ ਸੱਤ ਦੀ ਗਰੰਟੀ ਸੰਦੀਪ।
ਸੱਤ।
ਸੱਤ ਦੀ ਗਰੰਟੀ, ਭਾਵੇਂ ਕੋਈ ਉਤਰਾ ਵੀ ਮੰਗਾ ਲੇ।
ਇਹ ਗਰੰਟੀ ਕਿਲੋ ਤਾਂ ਘੱਟ ਦਿੰਦੇ ਕੇਵਲੇ ਸੰਦੀਪ ਜਾ ਕੇ ਨਾ ਡੰਗਰ ਅੱਗੇ ਪਿੱਛੇ ਹੋ ਜਾਂਦਾ ਕਿਲੋ ਖੰਡ ਦਾ, ਤੇ ਜੇ ਆਪਾਂ ਪਹਿਲਾਂ ਘਰ ਦੱਸਿਆ ਹੋਊਗਾ ਤੇ ਅਗਲੇ ਦਾ ਦਿਲ ਨਹੀਂ ਟੁੱਟਦਾ, ਠੀਕ ਨੀ?
ਬਿਲਕੁਲ ਨਹੀਂ, ਸਹੀ ਸਹੀ ਗੱਲ ਹੈ ਜੀ, ਬਿਲਕੁਲ ਜੀ।
ਬਾਕੀ ਗਾਂ ਚੰਗੀ ਆ ਸੰਦੀਪ ਜੀ ਨੇ ਘਰ ਚੂਣੀ ਆ, ਸਿਆਲ ਚ ਨੇ ਦੁੱਧ ਮੰਨ ਲਓ ਜੇ ਹੁਣ ਸੱਤ ਅੱਠ ਕਿਲੋ ਤੇ ਸਿਆਲ ਚ ਨੇ ਵੱਧ ਜਾਣਾ ਦੁੱਧ, ਤੁਹਾਨੂੰ ਪਤਾ ਸਟਾਲਾ ਸ਼ਟੂਲਾ ਖਾਂਦੇ
ਹੂੰ, ਲਾਸਟ ਹੀ ਆ।
ਲਾਸਟ ਹੀ ਆਈ।
ਲਾਸਟ ਪੀਸ ਹੀ ਆ। ਮੁੱਲ ਤੇ ਸੰਦੀਪ ਤੀਹ ਹਜ਼ਾਰ ਆ, ਨਹੀਂ ਜ਼ਿਆਦਾ
ਚਲੋ ਜਾਣ ਦੋ, ਅਠਾਈ ਹਜ਼ਾਰ ਦੀ,
ਕਿੰਨਾ? ਪੰਜੀ ਦੀ ਦੇ ਦਈਏ,
ਛੱਬੀ ਦੀ, ਪੱਚੀ ਦੀ,
ਛੱਬੀ, ਪੱਚੀ,
ਬਾਈ ਦੀ ਦੇ ਦੇਣੀ ਅੱਜ,
ਬਾਈ ਦੀ ਦੇ ਦੇਣੀ ਅੱਜ, ਇੱਕੀ
ਵੀਹ ਦੀ ਜਾਣ ਦੋ, ਵੀਹ
ਤਾਂ ਵੀਹ ਦੀ ਦੇ ਦਾਂਗੇ।
ਹਜ਼ਾਰ ਦੀ ਦੇ ਦੇਣੀ ਅੱਜ,
ਵੀਹ ਕਹਿਤਾ, ਵੀਹ ਦੀ।
ਦੀ ਆ ਵੇ, ਵੀਹ ਦੀ, ਵੀਹ ਦੀ ਜਾਣ ਦੋ।
ਵੀਹ ਦੀ ਦੇ ਦੇਣੀ ਸੰਦੀਪ।
ਚਲੋ ਵੇਖ ਲਓ ਜੀ, ਆਹ ਪਸ਼ੂ ਬਾਈ ਕੋਲ
ਹਾਂ ਬਸ
ਆ ਬੱਚੇ ਜੋ
ਤੇ ਆਹ ਚੈੱਕ ਕਰੋ ਸ਼ੰਭੂ ਬੱਚੇ, ਆਹ ਦਿਖਾ ਦਿਓ।
ਆ ਨੀਲੀ ਦਾ ਹੀ ਬੱਚਾ
ਆਹ ਨੀਲੀ ਦਾ ਇਹਦੇ ਟੇਢੇ ਕੱਟ ਵਾਲਾ
ਬਸ ਠੀਕ,
ਆ ਜਿਹੜੀ
ਮਤਲਬ ਤਾਜ਼ੇ ਹੀ ਆ ਸਾਰੇ।
ਸਾਰੇ
ਸਾਰੇ ਆ, ਸਾਰੇ ਵੇਖ ਲਓ
ਹਾਂ,
ਕੋਈ ਦਸ ਪੰਦਰਾਂ ਦਿਨਾਂ ਦਾ
ਬੱਚੇ ਵੀ।
ਵਾਹ ਵਾਹ ਵਾਹ।
ਸੰਦੀਪ, ਵੀਹਾਂ ਵੀਹਾਂ ਦਿਨਾਂ ਦੇ ਵਿੱਚ ਵਿੱਚ ਸਾਰੇ ਬੱਚੇ।
ਬਾਕੀ ਇੱਥੇ ਆਓ, ਚੈੱਕ ਕਰਕੇ ਚੋਈ ਕਰਕੇ ਲੈ ਕੇ ਜਾਓ।
ਬਸ ਬਸ ਆਪਣੀ ਗਰੰਟੀ ਸੰਦੀਪ ਇਹੋ ਹੀ ਆ ਵੀ ਆਪਣੇ ਵੀਰ ਜਿਹੜੇ ਸੂਈਆਂ ਮਈਆਂ ਆਪਣੀ ਚੋ ਕੇ ਤਸੱਲੀ ਕਰਕੇ ਖੜਨ, ਠੀਕ ਨੀ?
ਸਹੀ ਹੈ ਕਿ ਨਹੀਂ? ਬਸ ਜੀ, ਬਸ ਬਸ,
ਦੁੱਧ ਆ ਪਾਏ ਦਾ ਸੰਦੀਪ, ਰਾਜੀ ਖੁਸ਼ੀ ਦਾ ਵੀਰ ਮੇਰੇ ਫੋਨ ਕਰੋ, ਠੀਕ ਨੀ?
ਬਿਲਕੁਲ, ਬਸ ਬਿਲਕੁਲ ਜੀ।
ਬਸ ਬਸ।
ਚਲੋ ਬੋਲੋ ਨੰਬਰ।
ਨੰਬਰ ਆਪਣਾ ਹੈਗਾ ਜੀ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੋਲ ਪਲਾਜ਼ੇ ਦੇ ਨਾਲ ਹੀ ਪੈਂਦਾ ਏ, ਲਾਗੇ ਪਿੰਡ ਸਿਰੋਂ ਪੈਂਦਾ ਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।